ਅਨਖੇਦ ਸਰੂਪ ਅਭੇਦ ਅਭਯੰਗ, ਜੋ ਖੇਦ ਰਹਿਤ ਸਰੂਪ ਵਾਲਾ, ਅਭੇਦ ਅਤੇ ਅਭੈ ਹੈ। ਅਨਖੰਡ ਅਭੂਤ ਅਛੇਦ ਅਛੰਗ, ਅਖੰਡ ਭੌਤਿਕ ਤੱਤਵਾਂ ਤੋਂ ਰਹਿਤ, ਛੇਦ ਰਹਿਤ ਅਤੇ ਨਾਸ਼ ਰਹਿਤ ਹੈ। ਅਨਕਾਲ ਅਪਾਲ ਦਇਆਲ ਸੁਅੰਗ, ਜੋ ਖੁਦ ਕਾਲ ਤੋਂ ਬਿਨਾਂ ਕਿਸੇ ਪ੍ਰਕਾਰ ਦੀ ਪਾਲਣਾ ਤੋਂ ਪਰੇ, ਨਿਰ ਅਭਿਮਾਨ ਅਤੇ ਦਿਆਲੂ ਹੈ। ਜਹ ਠੱਟਿਯੰ ਮੇਰ ਆਕਾਸ ਭੁਯੰ, ਜਿਸ ਨੇ ਸੁਮੇਰ ਪਰਬਤ, ਆਕਾਸ਼ ਅਤੇ ਧਰਤੀ ਨੂੰ ਸਥਿਤ ਕੀਤਾ ਹੋਇਆ ਹੈ। ਅਨਖੰਡ ਅਮੰਡ ਪ੍ਰਚੰਡ ਨਰੰਗ, ਜੋ ਅਖੰਡ, ਸਥਾਪਨਾ ਰਹਿਤ, ਪ੍ਰਚੰਡ ਤੇਜ ਵਾਲਾ ਪੁਰਸ਼ ਹੈ। ਜਹ ਰਚਿਯੰ ਦੇਵ ਅਦੇਵ ਬਰੰ, ਜਿਸ ਨੇ ਦੇਵਤਿਆਂ ਦੈਤਾਂ ਦੀ ਚੰਗੀ ਤਰ੍ਹਾਂ ਰਚਨਾ ਕੀਤੀ ਹੈ। ਸਭ ਕੀਨੀ ਦੀਨ ਜ਼ਮੀਨ ਜਮਾ, ਜਿਸ ਨੇ ਸਾਰੀ ਧਰਤੀ ਅਤੇ ਆਕਾਸ਼ ਦੀ ਸਾਜਨਾ ਕਰਕੇ ਆਪਣੇ ਅਧੀਨ ਕੀਤਾ ਹੈ। ਜਹ ਰਚਿਯੰ ਸਰਬ ਮਕੀਨ ਮੱਕਾ, ਜਿਸ ਨੇ ਸਾਰੇ ਮਕਾਨ ਅਤੇ ਮਕਾਨਾਂ ਵਿੱਚ ਰਹਿਣ ਵਾਲੇ ਪੈਦਾ ਕੀਤੇ ਹਨ। ਜਿਹ ਰਾਗ ਨਾ ਰੂਪ ਨਾ ਰੇਖ ਰੁੱਖੰ, ਜਿਸ ਦਾ ਕਿਸੇ ਨਾਲ ਵਿਸ਼ੇਸ਼ ਪ੍ਰੇਮ ਨਹੀਂ, ਨਾ ਹੀ ਰੂਪ ਰੇਖਾ ਅਤੇ ਸ਼ਕਲ ਮੇਲ ਖਾਂਦੀ ਹੈ। ਜਿਹ ਤਾਪ ਨਾ ਸਰਾਪ ਨਾ ਸੋਕ ਸੁਖੰ, ਜਿਸ ਨੂੰ ਤਾਪ ਸਰਾਪ ਅਤੇ ਨਾ ਹੀ ਦੁੱਖ ਅਤੇ ਸੁੱਖ ਹੈ। ਜਹ ਰੋਗ ਨਾ ਸੋਗ ਨਾ ਭੋਗ ਭੁਯੰ, ਜਿਸ ਨੂੰ ਨਾ ਰੋਗ ਹੈ ਨਾ ਸੋਗ ਹੈ ਅਤੇ ਨਾ ਹੀ ਭੂਮੀ ਦੇ ਭੋਗਾਂ ਦੀ ਚਿੰਤਾ ਹੈ। ਜਿਹ ਖੇਦ ਨਾ ਭੇਦ ਨਾ ਛੇਦ ਛਿਅੰ, ਜਿਸ ਨੂੰ ਖੇਦ ਭੇਦ ਦ્વੈਸ਼ ਅਤੇ ਨਸ਼ਟ ਹੋਣ ਦਾ ਡਰ ਨਹੀਂ ਹੈ। ਜਿਹ ਜਾਤ ਨਾ ਪਾਤ ਨਾ ਮਾਤ ਪਿਤੰ, ਜਿਸ ਦੀ ਨਾ ਜਾਤ ਹੈ ਨਾ ਬਰਾਦਰੀ ਅਤੇ ਨਾ ਹੀ ਮਾਤਾ ਹੈ ਨਾ ਪਿਤਾ। ਜਿਹ ਰਚਿਯੰ ਛਤਰੀ ਛਤਰ ਛਿਤੰ, ਜਿਸ ਨੇ ਧਰਤੀ ਛਿੰਤ ਉੱਤੇ ਛਤਰ ਧਾਰਨ ਕਰਨ ਵਾਲੇ ਛਤਰੀ ਪੈਦਾ ਕੀਤੇ ਹਨ। ਜਿਹ ਰਾਗ ਨਾ ਰੇਖ ਨਾ ਰੋਗ ਪਾਨੰ, ਜਿਸ ਨੂੰ ਪ੍ਰੇਮ ਤੋਂ ਰਹਿਤ, ਰੂਪ ਰੇਖਾ ਤੋਂ ਬਿਨਾਂ ਅਤੇ ਰੋਗ ਰਹਿਤ ਕਿਹਾ ਜਾਂਦਾ ਹੈ। ਜਿਹ ਦ્વੈਖ ਨਾ ਦਾਗ ਨਾ ਦੋਖ ਗਨੰ, ਜੋ ਦ્વੈਸ਼ ਦੇ ਦਾਗ ਅਤੇ ਦੁੱਖ ਦੇ ਕਲੰਕ ਤੋਂ ਮੁਕਤ ਸਮਝਿਆ ਜਾਂਦਾ ਹੈ। ਜੇ ਅੰਡਹਿ ਤੇ ਬ੍ਰਹਮੰਡ ਰਚਿਓ, ਜਿਸ ਨੇ ਅੰਡੇ ਤੋਂ ਬ੍ਰਹਿਮੰਡ ਬਣਾਇਆ ਹੈ। ਦਿਸ ਚਾਰ ਕਰੀ ਨਵ ਖੰਡ ਸਚਿਓ, ਜਿਸ ਨੇ ਚਾਰ ਦਿਸ਼ਾਵਾਂ ਅਤੇ ਨੌ ਖੰਡਾਂ ਦੀ ਰਚਨਾ ਕੀਤੀ ਹੈ। ਰਜ ਤਾਮਸ ਤੇਜ ਅਤੇਜ ਕੀਓ, ਜਿਸਨੇ ਰਜੋ ਤਮੋ ਅਤੇ ਤੇਜ ਅਤੇਜ, ਪ੍ਰਕਾਸ਼ ਅਤੇ ਅੰਧਕਾਰ ਦੀ ਰਚਨਾ ਕੀਤੀ ਹੈ। ਅਨੁਭਉ ਪਦ ਆਪ ਪ੍ਰਚੰਡ ਲਿਓ। ਉਸਨੇ ਆਪਣੇ ਆਪ ਹੀ ਅਨੁਭਵ ਤੋਂ ਪ੍ਰਚੰਡ ਪ੍ਰਕਾਸ਼ ਕੀਤਾ ਹੈ। ਸ੍ਰੀ ਸਿੰਦੂਰ ਬਿੰਦ ਨਗਿੰਦ ਨਗੰ। ਜਿਸ ਨੇ ਸਮੁੰਦਰ ਅਤੇ ਵਿੰਧਿਆਚਲ ਸੁਮੇਰ ਪਰਬਤਾਂ ਨੂੰ ਬਣਾਇਆ ਹੈ। ਸ੍ਰੀ ਜਛ ਗੰਧਰਵ ਫਨਿੰਦ ਭੁਜੰਗ। ਜਿਸ ਨੇ ਯਕਸ਼, ਗੰਧਰਵ, ਸ਼ੇਸ਼ਨਾਗ ਅਤੇ ਸੱਪਾਂ ਦੀ ਸਿਰਜਣਾ ਕੀਤੀ ਹੈ। ਰਚ ਦੇਵ ਅਦੇਵ ਅਭੇਵ ਨਰੰ। ਜਿਸ ਨੇ ਦੇਵਤਿਆਂ, ਦੈਂਤਾਂ ਅਤੇ ਬ੍ਰਹਮਾ, ਵਿਸ਼ਨੂੰ, ਅਭੇਵ ਅਤੇ ਐਰਾਵਤ ਹਾਥੀ ਦੀ ਰਚਨਾ ਕੀਤੀ ਹੈ। ਨਰਪਲ ਨਿਰਪਾਲ ਕਰਾਲ ਤਿਰੰਗ। ਅਤੇ ਮਨੁੱਖਾਂ ਨੂੰ ਪਾਲਣ ਵਾਲੇ ਰਾਜਿਆਂ ਅਤੇ ਭਿਆਨਕ ਜੀਵਾਂ, ਸੱਪ ਜਾਂ ਵਹਿਸ਼ੀ ਪਸ਼ੂ ਦੀ ਸਿਰਜਣਾ ਕੀਤੀ ਹੈ। ਕਈ ਕੀਟ ਪਤੰਗ ਭੁਜੰਗ ਨਰੰਗ। ਜਿਸ ਨੇ ਕਈ ਕਰੋੜਾਂ ਪਤੰਗੇ, ਸੱਪ ਅਤੇ ਮਨੁੱਖ ਬਣਾਏ ਹਨ। ਅਤੇ ਰਚ ਅਖੰਡ ਸੇਤਜ ਉਤਪਜੰ। ਅੰਡੇ ਪਸੀਨੇ ਤੋਂ ਪੈਦਾ ਹੋਣ ਵਾਲੀਆਂ ਵਸਤੂਆਂ ਅਤੇ ਬਨਸਪਤੀ ਦੀ ਰਚਨਾ ਕੀਤੀ ਹੈ। ਕਈ ਦੇਵ ਅਦੇਵ ਸਰਾਧ ਪਿਤੰ। ਜਿਸ ਨੇ ਅਨੇਕਾਂ ਮਾੜੇ ਅਤੇ ਚੰਗੇ ਸਰਾਧ ਅਤੇ ਪਿੱਤਰ ਬਣਾਏ ਹਨ। ਅਨਖੰਡ ਪ੍ਰਤਾਪ ਪ੍ਰਚੰਡ ਗਤੰ। ਜਿਸ ਦਾ ਅਖੰਡ ਪ੍ਰਤਾਪ ਅਤੇ ਪ੍ਰਚੰਡ ਚਾਲ ਢਾਲ ਹੈ। ਪ੍ਰਭ ਜਾਤ ਨਾ ਪਾਤ ਨਾ ਜੋਤ ਜੁਤੰ। ਜਿਸ ਪ੍ਰਭੂ ਦੀ ਨਾ ਜਾਤ ਹੈ ਨਾ ਬਰਾਦਰੀ ਹੈ, ਜੋ ਆਪਣੀ ਜੋਤ ਕਾਰਨ ਸਭ ਨਾਲ ਯੁਕਤ ਹੈ। ਜਿਹ ਤਾਤ ਨਾ ਮਾਤ ਨਾ ਭਰਾਤ ਸੁਤੰ। ਜਿਸ ਦਾ ਨਾ ਪਿਤਾ ਹੈ ਨਾ ਮਾਤਾ, ਨਾ ਭਰਾ ਹੈ ਨਾ ਪੁੱਤਰ। ਜਿਹ ਰੋਗ ਨਾ ਸੋਗ ਨਾ ਭੋਗ ਭੁਯੰ। ਜਿਸ ਨੂੰ ਨਾ ਰੋਗ ਹੈ ਨਾ ਸੋਗ ਅਤੇ ਨਾ ਹੀ ਧਰਤੀ ਦੇ ਭੋਗਾਂ ਦੀ ਚਿੰਤਾ ਹੈ। ਜਿਹ ਜੰਪੇ ਕਿੰਨਰ ਜਛ ਜੁਅੰ। ਜਿਸ ਨੂੰ ਸਾਰੇ ਕਿੰਨਰ ਅਤੇ ਯਕਸ਼ ਜਪਦੇ ਹਨ। ਨਰ ਨਾਰ ਨਿਪੁੰਸਕ ਜਾਹੇ ਕੀਏ। ਜਿਸ ਨੇ ਇਸਤਰੀਆਂ, ਪੁਰਸ਼ ਅਤੇ ਹਿਜੜੇ ਪੈਦਾ ਕੀਤੇ ਹਨ। ਗਨ ਕਿੰਨਰ ਜਛ ਭੁਜੰਗ ਦੀਏ। ਸਾਰੇ ਕਿੰਨਰਾਂ, ਯਕਸ਼ਾਂ ਅਤੇ ਸੱਪਾਂ ਨੂੰ ਜਨਮ ਦਿੱਤਾ ਹੈ। ਗਜ ਬਾਜ ਰਥਾਦਿਕ ਪਾਂਤ ਗਲੰ। ਜਿਸ ਨੇ ਹਾਥੀ, ਘੋੜੇ, ਰਥ ਆਦਿ ਅਤੇ ਪੈਦਲਾਂ ਦੇ ਸਮੂਹ ਪੈਦਾ ਕੀਤੇ ਹਨ। ਭਵ ਭੂਤ ਭਵਿੱਖ ਭਵਾਨ ਤੁਅੰ। ਤੂੰ ਹੀ ਭੂਤ, ਭਵਿੱਖ ਅਤੇ ਵਰਤਮਾਨ ਵਿੱਚ ਮੌਜੂਦ ਹੈ। ਜਿਹ ਅੰਡਜ ਸੇਤਜ ਜੇਰ ਰੰਜ।
ਜਿਸ ਨੇ ਅੰਡਜ, ਸੇਤਜ ਅਤੇ ਜੇਰਜ ਵਾਲੀਆਂ ਚਾਰ ਖਾਣੀਆਂ ਦੀ ਰਚਨਾ ਕੀਤੀ ਹੈ। ਰਚ ਭੂਮ ਆਕਾਸ ਪਾਤਾਲ ਜਲੰ, ਜਿਸ ਨੇ ਭੂਮੀ, ਆਕਾਸ਼, ਪਾਤਾਲ ਅਤੇ ਜਲ ਦੀ ਸਿਰਜਣਾ ਕੀਤੀ ਹੈ। ਰਚ ਪਾਵਕ ਪੌਣ ਪ੍ਰਚੰਡ ਬਲੀ, ਅਤੇ ਵੱਡੇ ਤੇਜ ਵਾਲੀ ਅੱਗ ਅਤੇ ਪ੍ਰਚੰਡ ਪੌਣ ਨੂੰ ਪੈਦਾ ਕੀਤਾ ਹੈ। ਬਨ ਜਾਸ ਕੀਓ ਫਲ ਫੂਲ ਕਲੀ, ਜਿਸ ਨੇ ਜਗਤ ਫਲ, ਫੁੱਲ ਅਤੇ ਕਲੀਆਂ ਨੂੰ ਬਣਾਇਆ ਹੈ। ਭੂਅ ਮੇਰ ਆਕਾਸ ਨਿਵਾਸ ਛਿਤੰ, ਜਿਸ ਨੇ ਭੂਮੀ, ਸੁਮੇਰ ਪਰਬਤ ਅਤੇ ਆਕਾਸ਼ ਦੀ ਸਿਰਜਣਾ ਕਰਕੇ ਧਰਤੀ ਨੂੰ ਨਿਵਾਸ ਦਾ ਸਾਧਨ ਬਣਾਇਆ। ਰਜ ਰੋਜ ਇਕਾਦਸ ਚੰਦ ਬ੍ਰਤੰ, ਫਿਰ ਰੋਜੇ ਇਕਾਦਸ਼ੀ ਆਦਿ ਵਰਤਾਂ ਦੀ ਚੰਦਰਮਾ ਦੀ ਥਿਤੀਆਂ ਅਨੁਸਾਰ ਰਚਨਾ ਕੀਤੀ। ਦੁੱਤ ਚੰਦ ਦਿਨੀ ਸਹਿ ਦੀਪ ਦਈ, ਚੰਦਰਮਾ ਅਤੇ ਸੂਰਜ ਰੂਪੀ ਦੀਵਿਆਂ ਦਾ ਪ੍ਰਕਾਸ਼ ਦਿੱਤਾ। ਜਹ ਪਾਵਕ ਪੌਨ ਪ੍ਰਚੰਡ ਮਈ, ਅਤੇ ਜਿਸ ਨੇ ਅਗਨੀ ਅਤੇ ਪੌਣ ਵਰਗੀਆਂ ਪ੍ਰਚੰਡ ਸ਼ਕਤੀਆਂ ਦਾ ਨਿਰਮਾਣ ਕੀਤਾ। ਜੇ ਖੰਡ ਅਖੰਡ ਪ੍ਰਚੰਡ ਕੀਏ, ਜਿਸ ਨੇ ਅਖੰਡ ਅਤੇ ਪ੍ਰਚੰਡ ਖੰਡਾਂ ਦੀ ਰਚਨਾ ਕੀਤੀ। ਜੇ ਛਤਰ ਉਪਾਏ ਛਿਪਾਏ ਦੀਏ, ਅਤੇ ਨਛੱਤਰਾਂ ਦੀ ਰਚਨਾ ਕਰਕੇ ਫਿਰ ਸੂਰਜ ਦੇ ਤੇਜ ਸਾਹਮਣੇ ਲੁਕਾ ਦਿੱਤੇ। ਜਿਹ ਲੋਕ ਚਤੁਰ ਦਸ ਚਾਰ ਰਚੇ, ਜਿਸ ਨੇ ਸੁੰਦਰ 14 ਲੋਕਾਂ ਦੀ ਰਚਨਾ ਕੀਤੀ। ਗਣ ਗੰਧਰਵ ਦੇਵ ਅਦੇਵ ਸੱਚੇ, ਅਤੇ ਗਣ ਗੰਧਰਵ ਦੇਵਤੇ ਦੈਂਤ ਸਿਰਜੇ। ਅਨਧੂਤ ਅਪੂਤ ਅਛੂਤ ਮਤੰ, ਉਹ ਸ਼ੁੱਧ ਸਰੂਪ ਭੌਤਿਕ ਤੱਤਵਾਂ ਤੋਂ ਪਰੇ। ਅਨਗਾਧ ਅਬਿਆਦ ਅਨਾਦ ਗਤੰ, ਅਤੇ ਅਣਛੋਹੀ ਸੂਝ-ਬੂਝ ਵਾਲਾ ਅਗਾਧ ਦੁੱਖਾਂ ਤੋਂ ਰਹਿਤ ਅਤੇ ਅਨਾਦ ਕਾਲ ਤੋਂ ਗਤੀਮਾਨ ਹੈ। ਅਨਖੇਦ ਅਭੇਦ ਅਛੇਦ ਨਰੰ, ਕਸ਼ਟ ਤੋਂ ਬਿਨਾਂ ਅਭੇਦ ਅਛੇਦ ਪੁਰਸ਼ ਹੈ। ਜਿਹ ਚਾਰ ਚਤਰ ਦਿਸ ਚੱਕਰ ਫਿਰੰ, ਜਿਸ ਦਾ 14 ਲੋਕਾਂ ਵਿੱਚ ਸੁੰਦਰ ਚੱਕਰ ਫਿਰਦਾ ਹੈ। ਜਿਹ ਰਾਗ ਨਾ ਰੰਗ ਨਾ ਰੇਖ ਰੁਗੰ, ਜਿਸ ਦਾ ਕੋਈ ਰਾਗ ਰੰਗ ਆਕਾਰ ਨਹੀਂ ਹੈ, ਨਾ ਕੋਈ ਰੋਗ ਹੈ। ਜਿਹ ਸੋਗ ਨਾ ਭੋਗ ਨਾ ਜੋਗ ਜੁਗੰ, ਜਿਸ ਦਾ ਨਾ ਕੋਈ ਸੋਗ ਭੋਗ ਹੈ ਅਤੇ ਨਾ ਹੀ ਜੋਗ ਨਾਲ ਸੰਬੰਧਿਤ ਹੈ। ਭੂ ਭੰਜਨ ਗੰਜਨ ਆਦ ਸਿਰੰ, ਜੋ ਭੂਮੀ ਦਾ ਨਾਸ਼ ਕਰਨ ਵਾਲਾ ਅਤੇ ਮੁੱਢ ਕਦੀਮਾਂ ਤੋਂ ਇਸ ਦੀ ਸਿਰਜਣਾ ਕਰਨ ਵਾਲਾ ਹੈ। ਜਿਹ ਬੰਦਤ ਦੇਵ ਅਦੇਵ ਨਰੰ, ਜਿਸ ਦੀ ਦੇਵਤੇ, ਦੈਂਤ ਅਤੇ ਮਨੁੱਖ ਬੰਦਨਾ ਕਰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।